ਲੋ ਜੀ, ਅੱਜ ਭਬਾਤ ਤੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਦੇ ਲਈ ਸਰਦੂਲਗੜ੍ਹ ਵਿਖੇ ਗੱਡੀ ਜਾ ਰਹੀ ਪਿੰਡ ਭਬਾਤ ਤੋਂ। ਸੋ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਸਹਿਯੋਗ ਦਿੱਤਾ। ਸੋ ਸਾਰੇ ਵੀਰ ਹੁਣ ਚਾਲੇ ਪਾਉਣਗੇ। ਹਾਂਜੀ, ਹਰਦੀਪ ਸਿੰਘ ਦੱਸਣਗੇ। ਤੇ ਭਾਈ ਸਾਹਿਬ, ਅੱਜ ਕਿੱਧਰ ਕਿੱਧਰ ਚੱਲੇ ਤੁਸੀਂ?
ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਸਰਦੂਲਗੜ੍ਹ ਦਾ, ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਰਾਸ਼ਨ ਦੀ। ਇਹ ਪਿੰਡ ਭਬਾਤ ਦੀ ਸਮੂਹ ਸੰਗਤ ਵੱਲੋਂ ਉਪਰਾਲਾ ਹੈ ਜੀ ਛੋਟਾ ਜਿਹਾ, ਤੇ ਇਹ ਉਪਰਾਲਾ ਅਸੀਂ ਇੱਦਾਂ ਹੀ ਚਾਲੂ ਰੱਖਣਾ ਹੈ। ਪਹਿਲੀ ਗੱਡੀ ਭੇਜ ਰਹੇ ਹਾਂ ਹਾਲੇ ਜੀ, ਤੇ ਬਾਕੀ ਜਿੱਦਾਂ ਜਿੱਦਾਂ ਸੰਗਤ ਦਾ ਸਹਿਯੋਗ ਹੈ, ਜਿੱਥੇ ਜ਼ਰੂਰਤ ਹੋਏਗੀ, ਅੱਜ ਮੌਕਾ ਦੇਖ ਕੇ ਆਣਗੇ ਤੇ ਉਸ ਤੋਂ ਬਾਅਦ
ਅਗਲੇ ਐਤਵਾਰ ਫੇਰ।
ਹਾਂ।
ਜੋ ਅਗਲੇ ਐਤਵਾਰ ਫੇਰ ਭੇਜਾਂਗੇ ਜੋ।
ਹਾਂ, ਅਗਲੇ ਐਤਵਾਰ ਇਹ ਚਾਲੂ ਰਹੇਗਾ ਕੰਮ ਹੋਰ 2-4 ਹਫ਼ਤੇ, ਤੇ ਅਗਲੇ ਐਤਵਾਰ ਫਿਰ ਇੱਕ ਗੱਡੀ ਭੇਜੀ ਜਾਏਗੀ।
ਅਗਲੇ ਐਤਵਾਰ ਫੇਰ ਦੁਬਾਰਾ ਭੇਜਿਆ ਜਾਵੇਗਾ।
ਜੋ ਜ਼ਰੂਰਤ ਹੋਏਗੀ ਅੱਜ ਪਤਾ ਚੱਲ ਜਾਏਗਾ ਜੀ, ਹੋਰ ਉਹ ਸਮਾਨ, ਜ਼ਰੂਰਤ ਦਾ ਸਮਾਨ ਭੇਜਾਂਗੇ।
ਤੇ ਰਾਸ਼ਨ 'ਚ ਅੱਜ ਕੀ ਕੀ ਲੈ ਕੇ ਚੱਲੇ ਆਪਾਂ?
ਰਾਸ਼ਨ 'ਚ ਜੀ ਸਾਰਾ ਕੁਝ ਹੈ, ਦਾਲ ਹੈ, ਚੌਲ ਹੈ, ਆਟਾ, ਤੇਲ ਵਗੈਰਾ ਤੇ ਚੀਨੀ, ਹੋਰ ਜ਼ਰੂਰਤ ਵਾਸਤੇ ਪਾਣੀ ਦੀਆਂ ਵਾਧੂ ਬੋਤਲਾਂ, ਪਾਣੀ ਦੀ ਬਹੁਤ ਜ਼ਰੂਰਤ ਮਹਿਸੂਸ ਹੋ ਰਹੀ ਹੈ ਜੀ। ਤੇ ਦਵਾਈਆਂ ਵੀ ਹੈ ਨਹੀਂ ਜੋ ਜ਼ਰੂਰਤ ਵਾਸਤੇ ਦਵਾਈਆਂ ਨੇ, ਓਡੋਮੋਸ ਹੈਗੀ ਹੈ ਤੇ ਹੋਰ ਕਾਫੀ ਜ਼ਰੂਰਤ ਦਾ ਸਮਾਨ ਹੈਗਾ ਜੀ। ਤੇ ਬਾਕੀ ਹੋਰ ਜੋ ਜ਼ਰੂਰਤ, ਜਿੱਦਾਂ ਜ਼ਰੂਰਤ ਹੋਏਗੀ ਅਗਲੇ ਹਫ਼ਤੇ ਉੱਦਾਂ ਦਾ ਫਿਰ ਉਪਰਾਲਾ ਕੀਤਾ ਜਾਏਗਾ।
ਠੀਕ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸੋ ਅੱਜ ਇਹ ਆਪਣੇ ਭਬਾਤ ਤੋਂ ਗੱਡੀ ਜਿਹੜੀ ਕੈਂਟਰ ਹੈ ਜੀ, ਚੱਲੀ ਆ। ਸੋ ਸਰਦੂਲਗੜ੍ਹ ਵਿਖੇ।
ਦੋ ਤਿੰਨ ਜਣੇ ਅੰਦਰ।
ਜਿੱਦਾਂ ਕਿ ਆਪਾਂ ਹਰ ਵਾਰ ਦੱਸਦੇ ਹਾਂ ਕਿ ਜੀਰਕਪੁਰ ਵਿੱਚ ਪੈਂਦਾ ਪਿੰਡ ਭਬਾਤ ਹੈ, ਜਿਹੜਾ ਸਮਾਜਿਕ ਧਾਰਮਿਕ ਕੰਮਾਂ ਵਿੱਚ ਹਮੇਸ਼ਾ ਅੱਗੇ ਰਹਿੰਦਾ, ਅਤੇ ਹੁਣ ਵੀ ਤੁਸੀਂ ਦੇਖ ਸਕਦੇ ਆ ਸਰਦੂਲਗੜ੍ਹ ਵਿਖੇ ਹੜ੍ਹ ਪੀੜਤਾਂ ਦੀ ਮਦਦ ਲਈ ਪਿੰਡ ਤੋਂ ਗੁਰਦੁਆਰਾ ਕਮੇਟੀ ਵੱਲੋਂ ਪਿੰਡ ਦੇ ਸਹਿਯੋਗ ਨਾਲ ਇੱਕ ਕੈਂਟਰ ਪੂਰਾ ਭੇਜਿਆ ਜਾ ਰਿਹਾ ਸੁੱਕੇ ਰਸਦ ਦਾ। ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਦਾ ਕਹਿਣਾ ਕਿ ਇਹ ਇੱਕ ਟਰੱਕ ਅਸੀਂ ਭੇਜ ਰਹੇ ਹਾਂ ਅਤੇ ਜਿੱਦਾਂ ਦੀ ਜ਼ਰੂਰਤ ਹੋਵੇਗੀ ਉੱਦਾਂ ਅੱਗੇ ਵੀ ਆਪਾਂ ਜਿਹੜਾ ਰਾਸ਼ਨ ਆ ਭੇਜਦੇ ਰਹਾਂਗੇ। ਬਹੁਤ ਵੱਡੀ ਗੱਲ ਹੈ ਪਿੰਡ ਭਬਾਤ ਲਈ ਇਹ, ਜਿੱਦਾਂ ਹਰ ਟਾਈਮ ਜਿਸ ਤਰ੍ਹਾਂ ਉਹ ਲੋਕਾਂ ਦੀ ਸੇਵਾ ਲਈ ਅਗਾਂਹ ਵਧੂ ਰਹਿੰਦੇ ਆ, ਅਤੇ ਵਾਹਿਗੁਰੂ ਪਰਮਾਤਮਾ ਕਰੇ ਪਿੰਡ ਭਬਾਤ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ।